ਲਿਵਿੰਗ ਚ ਕੀ ਹੋਇਆ ਹੁਣ ਰਹਿਣ ਨੂੰ?
ਹਾਂ, ਰਹਾਂਗੇ ਤਾਂ ਇੱਥੇ, ਪਰ ਲਿਵਿੰਗ ਚ ਰਹਾਂਗੇ।
ਕਿ ਉੱਥੇ ਕਮਰੇ ਵੱਡੇ ਨੇਗੇ? ਮੇਰੀ ਗੱਲ ਸੁਣ, ਮੈਨੂੰ ਤਾਂ ਉਹ ਕਮਰੇ ਚਾਹੀਦੇ ਨੇ ਜਿੱਥੇ ਬਾਥਰੂਮ ਵੀ ਹੋਵੇ, ਕਿਚਨ ਵੀ ਹੋਵੇ, ਸੋਫੇ ਵੀ ਟਿਕਦੇ ਹੋਣ। ਚਾਹੇ ਲਿਵਿੰਗ ਚ ਲੈ ਲਈ, ਚਾਹੇ ਇੱਥੇ ਰਹਿ ਲਈ।
ਉਹ ਫੈਟ ਬਰੇਨ, ਲਿਵਿੰਗ ਮਤਲਬ ਜਿਵੇਂ ਮੀਆਂ ਬੀਬੀ ਨਹੀਂ ਹੁੰਦੇ ਵਿਆਹ ਤੋਂ ਬਾਅਦ ਇਕੱਠੇ।
ਹਾਏ ਨਾ ਬਈ, ਜੇ ਮਾਮੇ ਨੂੰ ਪਤਾ ਲੱਗ ਗਿਆ ਮੇਰੀ ਵੀ ਗੁੱਤ ਪਟਾਏਗਾ ਤੂੰ। ਜਮੀ ਤੂੰ ਤਾਂ ਬਾਹਲੀਆਂ ਗੱਲਾਂ ਕਰਦਾ ਹੁਣਾ, ਐ ਥੋੜੀ ਰਹਿੰਦੇ ਹੁੰਦੇ ਨੇਗੇ।
ਕਿਵੇਂ ਪਤਾ
ਬਈ ਤੂੰ ਆਪਦਾ ਅੱਡ ਕਮਰਾ ਲਈ, ਮੈਂ ਤਾਂ ਅੱਡ ਕਮਰਾ ਲੂੰਗੀ।
ਉਹ ਬੁੱਝ ਦਿਮਾਗ ਇਟਲੀ ਆ, ਉਹ ਭਾਤ ਸੋਹਣੀ ਹੈਗੇ ਭੈਣ ਦੀ ਵੀ ਜਿਹੜੇ ਜੋੜੇ ਪਲਾਨ ਪਾ ਫੜੇ ਜਾਵਾਂਗੇ।
ਆ ਦਿਖਾਈ ਮੈਨੂੰ।
ਉਹੀ ਮਾਰੀ ਜਾਨੀ ਆ ਰਾਣਾ। ਬਈ ਮੈਨੂੰ ਨਹੀਂ ਪਤਾ, ਮੈਂ ਤਾਂ ਲਿਵਿੰਗ ਚ ਰਹੂੰਗਾ ਆ ਤੀਗਾ।
ਓਏ ਇਹ ਤਾਂ ਸਾਰਾ ਟੁੱਟਿਆ ਪਿਆ, ਦੇਖੋ ਇਹ ਤਾਂ ਢੇਹਾ ਪਿਆਗਾ। ਜੇ ਮੀਂਹ ਮੂੰਹ ਆ ਗਿਆ ਸੱਤ ਚ ਆਉਂਗੀ ਸਾਰੀ।
ਓਏ ਢੇਹਾ ਕਾਹਨੂੰ ਤਾਂ ਸੱਤ ਸੱਤ ਬਦਲਦੇ ਨੇ ਤੇ ਗੱਲ ਹੋਈ ਆ ਮੇਰੀ ਯਾਰ ਜੱਟ ਨਾਲ। ਆਪਣੇ ਜਾਂਦੇ ਨੂੰ ਤਾਂ ਇਹਦੇ ਝੂਮਰ ਝਾਮਰ ਟੰਗ ਦੇਣਗੇ ਤੇ ਲੈਂਟਰ ਲੁੰਟਰ ਪੈ ਜਾਊਗਾ।
ਇਹ ਤਾਂ ਸੈਲਰ ਜਿਹਾ ਲੱਗਦਾਗਾ।
ਇਹਨੂੰ ਰੋਮਸ ਕਹਿੰਦੇ ਨੇ, ਇੱਥੇ ਰੋਮਸ ਚ ਰੂਮ ਲੈ ਲਾਂਗੇ।
ਜਦੋਂ ਆਪਾਂ ਖੜਿਆਲ ਕਣੀ ਆਉਂਦੇ ਇਹ ਸੈਲਰ ਨੇ ਉੱਥੇ।
ਉਹ ਸੈਲਰ ਕਿੱਥੇ ਆ ਯਾਰ, ਇਹ ਰੋਮਸ ਹੈ।
ਓਏ।